ਕਰਕੇ ਫਿਰ ਨਿਕਲਦੀ ਧੁੱਪ ਨੂੰ।
ਬੂਮ ਫਸ ਗਿਆ ਮਿੱਤਰੋ, ਬੂਮ ਕੱਢਣ ਦੀ ਫੁੱਲ ਤਿਆਰੀ ਚ ਅੱਗੇ ਤਾਂ। ਹੋਰ ਤੇ ਸਲਿੱਪ ਸਲੁੱਪ ਮਰਾ ਕੇ ਦੇਖੇ ਆ, ਕਲਿੱਪਾਂ ਐਡ ਕਰ ਦਾਂਗੇ ਨਾਲ। ਦੇਖੋ, ਬਾਅਦ ਚ ਫਸਿਆ, ਪਹਿਲਾਂ ਇਹ ਚ ਮੈਗਨੀਸ਼ੀਅਮ ਰਲਾ ਲਿਆ, ਉਹਨੇ ਭੈੜੀ ਕਰੀ ਸਾਡੇ ਨਾਲ।
ਬਾਈ ਮੁੜ ਕੇ ਲੈ ਬਾਲੇ ਬੂੜੇ ਬਾਹਣ ਚ ਇਹਦਾ ਝੋਨਾ ਖਰਾਬ ਕਰਦਾ ਹੈਗਾ।
ਉਹ ਡਾਇਲੋਗ ਜਿਹਾ ਮਾਰੀ ਜਿਹੜਾ ਮਾਰਦਾ ਸੀ ਉਦੋਂ, ਹੱਥ ਨੇ ਕੱਢ ਲਾਂਗੇ।
ਮਤਲਬ ਖੜਾ ਰਹਿਣ ਦੇ ਯਾਰ, ਵੱਡਾ ਹੋ ਕੇ ਕੱਢ ਲਾਂਗੇ, ਇਹਦਾ ਛੋਟਾ ਹੈ।
ਜਦੋਂ ਵੱਡਾ ਹੋ ਗਿਆ ਉਦੋਂ ਪਾਵਰ ਵੀ ਵੱਧ ਮਾਰਨ ਲੱਗ ਜੂ। ਉਹ ਨਿਕਲਦਾ ਆਉਂਦਾ, ਤੂੰ 4x4 ਨਹੀਂ ਲਾਇਆ ਇਹਦਾ।
ਉਹ ਭੁੱਲ ਗਿਆ ਲਾਉਣਾ 4x4।
ਜੋ ਲਾਇਆ ਹੁੰਦਾ ਨਿਕਲ ਆਉਂਦਾ।
ਉਹ ਗੇਅਰ ਘਰੇ ਰਹਿ ਗਿਆ 4x4 ਵਾਲਾ।
ਤੇ ਫਿਰ ਨਿਕਲ ਹੁਣ ਵੀ ਜਾਊਗਾ, ਜਾਂ ਕੱਟਾ ਥੱਲੇ ਲਾ ਦੇ, ਵਜਨ ਜ਼ਿਆਦਾ ਹੈ ਕੱਟੇ 'ਚ। ਐਂ ਕਾਹਤੋਂ ਹਿਲਦਾ ਓਏ ਟਰੈਕਟਰ?
ਉਹ ਖਿੱਚ ਲੂਗਾ।
ਕਾਰਤੂਸ ਲਿਆਂਦਾ।
ਲਿਆਂਦਾ ਬਾਈ।
ਉਹ ਲਿਆਂਦਾ, ਉਹ ਰੋਟਾਵੇਟਰ ਹੈ ਨਹੀਂ ਹੈ ਨਾ ਉਹਦੇ ਮਗਰ। ਕਾਰਤੂਸ ਲਿਆਂਦਾ, ਉਹਨੂੰ ਦੇਣਾ ਵੀ ਕੱਢੂਗਾ ਕਿ ਨਹੀਂ ਕੱਢਦਾ। ਜੇ ਤਾਂ ਟਾਇਰ ਹੋ ਗਏ ਗੋਲ, ਫੇਰ ਤਾਂ ਨਹੀਂ ਕੱਢਦਾ, ਫੇਰ ਤਾਂ ਜਾਮ ਹੀ ਲੱਗੂਗਾ। ਜਾਂ ਕਰਕੇ ਆ ਪਰੇ।
ਬਾਈ, ਮੇਰੀ ਗੱਲ ਸੁਣ ਲਓ।
ਹਾਂ।
ਆਹ ਪੰਗਾ ਨਾ ਲਿਓ, ਹੋਰ ਜਿਹੜਾ ਮਰਜ਼ੀ ਲੈ ਲਓ ਪੰਗਾ, ਠੀਕ ਹੈ?
ਆਹ ਪੰਗਾ ਲੈ। ਉਧਰ ਸਾਡਾ ਗੋਰਾ ਗੈਂਗਸਟਰ ਤੁਰਿਆ ਆਉਂਦਾ, ਕਹਿੰਦਾ ਮੇਰੇ ਵੀਰੋ। ਹੁਣ ਨਿਕਲ ਜੂਗਾ, ਹੁਣ ਗੋਰਾ ਆ ਗਿਆ, ਹੁਣ ਨਿਕਲ ਜੂ। ਬੜੀ ਬੜੀ ਚੀਜ਼ ਆ ਓਏ। ਕਾਰਤੂਸ ਆ ਗਿਆ, ਕਾਰਤੂਸ ਕਹਿੰਦੇ। ਕੀ? ਹਾਂ, ਉਹ ਪਹਿਲਾਂ ਪੱਟਿਆ ਗਿਆ ਸੀ ਯਾਰ। ਆ ਗੋਰਾ ਆ ਗਿਆ ਕਹਿੰਦੇ, ਉਂਗਲ ਪਾ ਕੇ ਜਾ, ਨਿਕਲ ਜੂਗਾ। ਲੀਹ ਬਾਲ ਦੇ। ਜੇ ਬਹਿ ਗਿਆ ਤਾਂ ਬਸ। ਜਿਹੜਾ ਜ਼ੋਰ ਲਵਾ ਕੇ ਕੀ ਬਣਦਾਗਾ।
ਉਹਦੀ ਜਵਾਕ ਦੀ ਬੇਇੱਜ਼ਤੀ ਕੀਤੀ ਆ ਵੀ ਤੇਥੋਂ ਨਹੀਂ ਨਿਕਲਦਾ। ਹੁਣ ਇਹ ਦੇਣੇ ਕਿੱਡੇ ਕੁ ਲੱਲਰ ਲਾਉਂਦਾ। ਇਹਦੇ ਵੀ ਜੇ ਟਾਇਰ ਗੋਲ ਹੋ ਗਏ ਬਸ ਫਿਰ ਤਾਂ ਕਿੱਥੇ ਅੜਨਾ, ਜੇ ਕਰੇ ਪੜੀ ਗਈ ਫਿਰ ਤਾਂ ਕੱਢ ਲੂਗਾ। ਪਹਿਲਾ ਪਾਲਾ ਓਏ, ਹਾਈ ਪਾਲਾ, ਹਾਈ ਪਾਲਾ। ਤੁਰ ਪਿਆ ਕਹਿੰਦਾ। ਟਾਇਰ ਗੋਲ ਹੋ ਜਾਂਦੇ ਆ। ਸਲਿੱਪ ਮਾਰ ਜਾਂਦਾ। ਓਏ ਸੰਗਲ ਹੈ ਨਹੀਂ ਹੋਰ? ਉਹ ਲੰਮਾ ਕਰ ਲੈਨੇ ਆ, ਸੰਗਲ ਪਾ ਲੈਨੇ ਆ, ਉਹ ਸੰਗਲ ਪਾ ਲੈਨੇ ਆ। ਹੋਰ ਗੁਰ ਕੈਮਰਾ ਫੜ ਕੇ ਤੂੰ, ਮੈਂ ਨਾਲ ਲੱਗਦਾ।
ਕੈਮਰੇ ਨੂੰ ਕੀ ਆ, ਬੰਦ ਕਰ ਦੇ।
ਇਹ ਬੰਦ ਕਿਉਂ ਕਰਦਾ ਤੂੰ? ਕੈਮਰਾ ਫੜ।
ਮੈਂ ਲਾ।
ਫੜ ਦੇ। ਦਿਖਾਈ ਚੱਲ। ਹੋਰ।
ਆ ਜੇ ਮਾੜਾ ਤੁਰ ਪਏ ਫਿਰ ਬਹੁਤ। ਹਾਂ, ਇੱਕ ਥਾਂ ਗਿੱਲਾ ਨਾ।
ਬੈਟਰੀ ਆ ਜਾ।
ਬੈਟਰੀ ਲਾ ਕੇ। ਉਹ ਵੀ ਲੈ ਕੇ।
ਉਹਦੀ ਲਾ ਲਾ, ਫੋਰਡ ਦੀ ਲਾ ਲਾ।
ਹੁਣ ਪਾਵਾਂ ਕਿੱਥੇ?
ਨਹੀਂ ਬੈਟਰੀ।
ਦੇਖ ਲੈ, ਨਹੀਂ ਫਿਰ ਸਟਾਰਟ ਕਰਕੇ ਦੋਨੇ ਪਾਲੋ ਯਾਰ, ਸੰਗਲ ਨੀਚੇ ਕਰਕੇ ਪਾਉਣੇ
ਹੈ। ਟਰੈਕਟਰ ਟਾਇਰ ਹੀ ਨਹੀਂ ਅੜਦੇ।
ਥਾਂ ਗਿੱਲਾ ਹੈਗਾ।
ਆਹ ਤਾਂ ਗੇੜਾ ਬਾਹਲਾ ਭੈੜਾ ਗਿਆ ਸੀ ਪਰ ਤਾਂ।
ਹੈਂ?
ਪਰ ਬਾਹਲਾ ਭੈੜਾ ਸੀ ਜਦੋਂ ਫੇੜਿਆ ਸੀ।
ਬੈਟਰੀ ਲਾਹ ਕੇ ਬਈ ਉਹਨੂੰ ਸਟਾਰਟ ਕਰਨ ਲੱਗਿਆ ਹੁਣ। ਸਟਾਰਟ ਹੈ ਨਹੀਂ ਸੀ ਉਹ ਪਹਿਲਾਂ।
ਉਹ ਚਾਬੀ ਨਹੀਂ, ਉਹ ਚਾਬੀ ਜੀ।
ਬਸ ਤਾਰਾਂ ਕੱਢ ਲੈਣ ਉੱਥੇ।
ਹੋਰ ਆਪਾਂ ਸਿੱਟਦੇ ਸਾਰੇ ਵਾਹ ਜਾਣ ਨੂੰ।
ਹੋਰ ਹੁੰਦਾ ਕਿਹੜਾ?
ਚੱਲ, ਇਹ ਕੁਦਰਤੀ ਗੱਲ ਬਣ ਜੇ ਲੱਭੀ।
ਉਹ ਜਦੋਂ ਮੱਥੇ ਆਵੇ ਉਦੋਂ ਨਹੀਂ ਹੁੰਦਾ ਹੁੰਦਾ।
ਹਾਂ।
ਮੱਥੇ ਨਾ।
ਨੁਕਸਾਨ ਸੱਟ ਇਹ ਕੁਦਰਤੀ ਹੁੰਦੀ ਆ ਚੀਜ਼ਾਂ। ਚੱਲ ਤਾਂ ਤਾਂ ਰੱਖ ਟਾਇਰ ਰੱਖ ਹੁਣ।
ਨਾ।
ਤੂੰ ਤਾਰ ਕੱਢ ਕੇ ਹੁਣ ਉਹ ਨਾਲ ਰੱਖ।
ਆ ਜਾ, ਉਹ ਬਾਹਰ ਆ ਜਾ।
ਕਿੱਧਰ ਨੂੰ ਆਊ ਕਾਲੇ ਇਹ?
ਲਾ ਦੇ ਕੱਟ।
ਤੂੰ ਵੇਖ ਕੇ ਤਾਂ।
ਆਹ ਯਾਰ ਪਲਾਸ ਵਾਲਾ ਪਾਸਾ ਤਾਂ ਉਰਲੇ ਪਾਸੇ।
ਮੈਨਸ ਮੈਨਸ ਇੱਧਰ ਆਊਗਾ, ਪਲੱਸ ਪਰੇ ਜਾਊਗਾ।
ਹਾਂ।
ਆ ਸੇ ਆ ਪਲੱਸ ਆ, ਉਹ ਮਾਈਨਸ ਆ।
ਇਹ
ਆ ਮੈਨਸ ਐ ਇੱਧਰ ਨੂੰ ਘੁਮਾ ਲਾ।
ਉਹ ਯਾਰ ਮੋਟਾ ਪਾਸਾ ਤਾਂ ਉਰਲੇ ਆਊਗਾ, ਜਿਹੜਾ ਪਤਲਾ ਪਾਸਾ ਉਹ ਪਰਲੇ ਪਾਸੇ ਆਊ।
ਇਹ ਆਇਆ ਆਇਆ।
ਐ ਆਊਗਾ।
ਮੋਟਾ ਪਤਲਾ ਵੀ ਹੁੰਦੇ ਆ ਇਹ, ਜਿਹੜਾ ਮੋਟਾ ਹੋਵੇ ਉਹ ਤਾਂ ਪਲੱਸ ਹੋਊ।
ਹੂੰ। ਹਾਂ। ਹੂੰ।
ਆ ਤਾਪੜੀਆਂ ਸਾਰੇ ਹੀ ਉਹ ਆ ਗਏ ਰੈਡੀ ਓਏ।
ਆ ਬੈਟਰੀ ਦਾ ਆਹ ਠੋਕ ਦੇ ਇਹਨੂੰ।
ਇਹ ਹੁੰਦਾ।
ਬਾਹਰ ਨੂੰ ਆ ਗਿਆ ਕਿ ਨਹੀਂ ਨਾ?
ਊਂ ਹੀ ਲਾ।
ਉਹ ਇਹ ਬਾਹਰ ਨੂੰ ਆ ਚੱਲ ਵੀ। ਓਏ ਬੈਟਰੀ ਤਾਂ ਹੈ ਦੋਨਾਂ ਚ।
ਹਾਂ, ਦੋਨਾਂ ਦੀ ਹੈ ਜੀ।
ਉਹ ਬੈਟਰੀ ਹੈਗੀ ਨਵੀਂ ਫੋਰਡ ਦੀ, ਐਕਟੀਵੇਟਰ ਕੰਮ ਕਰਦਾ।
ਆ ਜਾ ਆਪਣਾ ਇਹਦਾ ਦੇਖ ਲੈਣ ਤੇ ਮੈਂ ਲਿਆਣਾ।
ਆ ਲੈ ਪਲਾਸ ਨਾ ਕਾਹ ਤੇ
ਮਾਰ ਕਰਾ।
ਤਾਂ ਚੱਕ ਲਈ ਹੈ, ਤਾਂ ਚੱਕ ਲਈ।
ਇੰਨਾ ਪੂਰਾ ਲੰਬਾ ਜਾਊ ਇਹਦਾ ਕਾਹਦੀ ਲੋੜ ਨਹੀਂ।
ਉਹ ਤਾਂ ਹੈਗੀ ਆ।
ਬਸ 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 ਬਸ, ਆ ਲਾ ਦੇ।
ਹੁਣ ਦੇਣੇ ਆ, ਹੁਣ ਨਿਕਲ ਜੂਗਾ। ਜ਼ੋਰ ਮਾਰ ਲੱਗ ਗਿਆ, ਹਵਾ ਕਰਦਾ ਹੁਣ ਮਿੰਦਰੀ। ਚੱਲ ਜਾਣ ਦੇ। ਨਹੀਂ, ਭੈੜਾ ਹੋ ਗਿਆ ਕੇਸ।
ਨਿਕਲ ਜੇ ਨਹੀਂ ਬਹੁਤਾ। ਚੱਲ ਚੱਲ ਚੱਲ।
ਡਿੱਗ ਪਿਆ।
ਆ ਕਰਤਾ ਕੰਮ ਓਏ। ਟਾਇਰ ਡਿੱਗ ਗਿਆ ਓਏ, ਟਾਇਰ ਡਿੱਗ ਗਿਆ।
ਉਹ ਭੈਣ, ਇਹ ਹੁਣ ਕਿਵੇਂ ਕਰਕੇ ਨਹੀਂ ਬੈਲਟ ਪੱਟਿਆ ਗਿਆ।
ਓਏ ਉਹਨੇ ਆਖਿਆ ਸੀਗਾ ਇਹ ਲਵਾ ਕੇ ਲੈ ਜਾਓ ਵੀ ਮੈਂ ਥੋੜੇ ਥੋੜੇ ਲਾਏ ਆ ਕਿ ਨਾ।
ਹਾਂ
ਵੀ ਉਹਦੇ ਪਿੱਛੇ ਤਾਂ
ਹਾਂ,
ਹੁਣ ਕਿਹੜੇ ਲੋਟ ਖਿੱਚਿਆ ਜਾਊ ਇਹ?
ਇਹਦਾ ਕੱਢ ਲਾਂਗੇ।
ਚਲੋ ਟਾਇਟ ਬੰਦ ਕਰ।
ਬੰਦ ਕਰ।
ਉਧਰ ਕੰਮ ਹੋ ਗਿਆ ਆਰਾਮਦਾਇਕ ਜੀ।
ਆਪਾਂ ਐਂ ਕਰਦੇ ਆਂ, ਦਾਬ ਦੇ ਵਾਲਾ ਜਾਂਦਾ ਜੈਕ ਤਾਂ ਲੱਗੇ ਆਉਣਾ,
ਇੱਕ ਨਹੀਂ ਇੱਥੇ ਖੜਨਾ, ਜਿੱਕ ਤਾਂ ਪੋਲਾ ਵਾਲਾ।
ਇੱਕ ਨਹੀਂ ਆਉਂਦਾ, ਉਹ ਤਾਂ ਲੱਗੇ ਪਿਆ ਥੱਲੇ ਯਾਰ, ਉਹ ਟਰੈਕਟਰ ਵੀ ਲੱਗੇ ਪਿਆ ਥੱਲੇ
ਜੈਕ ਤਾਂ ਲੱਗੇ ਪਿਆ। ਇਹਨੂੰ ਐ ਕਰੋ, ਇਹਨੂੰ ਖਿੱਚ ਲਓ ਬਾਹਰ।
ਟਾਇਰ।
ਇਹਨਾਂ ਕਿ ਡਿੱਕੂ ਮੁੜ ਕੇ ਦਾਬ ਲਾ ਲਾਂਗੇ, ਉਹਦੇ ਓਟਾ ਲਾ ਲਾਂਗੇ, ਗੁਟਕਾ ਧਰ ਕੇ ਦਾਬੂ ਲਾ ਕੇ ਚੱਕ ਲਾਂਗੇ ਤੇ ਉਹ ਨਾਟ ਖੋਲ ਲਓ ਧੋ ਕੇ, ਇਹਨੂੰ ਖਿੱਚ ਲਓ ਬਾਹਰ।
ਹਾਂ ਹਾਂ, ਦਾ ਵਾਲੀ ਹੈ ਟਰੈਕਟਰ ਸਾਰੀ ਦਾ ਵੇਦੀ ਹੈ।
ਦਾ ਬਾਲੀ ਆ ਆਵੇ, ਦਾ ਵਾਲੇ ਹੱਲਣੇ ਨਹੀਂ।
ਇਹਨੂੰ ਖਿੱਚ ਲਾਂਗੇ ਵੀ, ਖਿੱਚ ਲਾਂਗੇ।
ਹਾਂ, ਹੱਲਣਾ ਨਹੀਂ ਇਹ ਹੈ, ਨਹੀਂ ਹੱਲਦਾ, ਦਾਬ ਸਾਰੀ ਇਸੇ ਦੀ ਹੈ।
ਕੀ ਐ ਕਰਾਂ, ਟਾਇਰ ਲਿਆ ਮੈਂ ਇੱਧਰ ਸਿੱਧੀ ਟਰੈਕਟਰ ਨਾਲ ਖਿੱਚ ਲੈਂਦੇ ਆ। ਇਹਦਾ ਕੋਈ ਨੁਕਸਾਨ ਤਾਂ ਹੈ ਨਹੀਂ, ਇਹ ਤਾਂ ਉਹੀ ਖੜਾ ਹੀ ਆ।
ਫੜ ਜਾ, ਖੜਾ ਹੀ ਆ ਉਹ ਤੇ ਬਸ ਇਹ।
ਆ ਟਾਇਰ ਖਿੱਚ ਲੈਂਦੇ ਆ।
ਟਰੈਕਟਰ ਖਾਲ ਚ ਡਿੱਗ ਜੂ।
ਹਾਲ ਚ ਡਿੱਗ ਪੂ ਥੱਲੇ।
ਟਰੈਕਟਰ
ਹਾਂ, ਹੁਣ ਤਾਂ ਇਹਦੇ ਸਾਰੇ ਖੜਾ ਖੜ ਜਾ ਕੰਮ ਉਹ ਕਰ।
ਹਾਂ, ਢਿੱਡ ਫਾਜੂ ਇਹਦਾ ਟਰੈਕਟਰ ਦਾ,
ਕਿ ਲੱਕੜ ਲਿਆ ਕੇ ਕਰਨ?
ਲੱਕੜੀ ਬਹਿ ਜੂਗੀ।
ਨਹੀਂ ਮੈਂ ਵੀ
ਗੋਰੇ ਲਾ ਦਿਮਾਗ,
ਨਹੀਂ, ਲੱਕੜੀ ਲੋਟ ਆਊ ਲੱਭੀ, ਜੈਕ ਨਹੀਂ ਲੋਟ ਆਉਂਦਾ ਇੱਥੇ
ਇੱਕ ਤਾਂ ਹੀ ਲੋਟਾ
ਲੱਕੜ ਲੋਟ
ਕਿਹੜੇ ਲੋਟ ਲੋਟ ਆਊ? ਥੱਲੇ ਜੇ ਟਰੈਕਟਰ ਦੇ ਆਪਾਂ ਫੱਟੀਆਂ ਪਾ ਦਈਏ ਤੇ ਫੱਟੀਆਂ ਉੱਤੋਂ ਦੀ ਆ ਜੂ ਐ।
ਕੀ
ਤੇ ਥੱਲੇ ਨੂੰ
ਟਰੈਕਟਰ ਦੇ ਥੱਲੇ ਫੱਟੀਆਂ ਪਾ ਦਈਏ ਜੇ।
ਇਹਦਾ ਕੁਛ ਨਹੀਂ ਯਾਰ, ਕੇਰਾਂ ਕੱਢ ਕੇ ਇਹ ਇੱਥੇ ਪੱਟ ਕੇ ਟਾਇਰ ਤਾਂ ਹੀ ਚੜਾ ਦਾਂਗੇ ਦੁਬਾਰੇ, ਇੱਥੇ ਹੀ ਚੜਾ ਦਾਂਗੇ, ਇੱਥੇ ਹੀ ਖੜ ਕੇ ਚੜਾ ਦਾਂਗੇ।
ਇਹਨੂੰ ਨਾ ਮੈਂ ਐ ਸੁਣੋ, ਮੇਰੀ ਗੱਲ ਸੁਣੋ, ਇੱਥੇ ਪਾ ਕੇ ਨਾ ਸੰਗਲ ਇਹਨੂੰ ਬਾਹਰ ਖਿੱਚ ਲਓ, ਡਿੱਗ ਪੈਂਦਾ ਟਰੈਕਟਰ ਨੂੰ ਡਿੱਗਦਾ ਤਾਂ ਆ ਕੁਛ ਨਹੀਂ ਹੁੰਦਾ।
ਬਸ ਆਹ ਟਾਇਰ ਥੱਲੇ ਉਹ ਕਰ ਲਾਂਗੇ।
ਤੇ ਇਹਨੂੰ ਉਹ ਖੋਲ ਕੇ ਤੇ ਵੈਲਡ ਕਰਾ ਲਿਓ,
ਇੱਧਰ ਰਿਜ਼ਲਟ ਲਾ ਕੇ
ਰੇਤਾ ਨੀ ਲੜਾਈ ਸੋਚ ਟਰਾਲੀ।
ਠੀਕ ਹੈ?
ਕਹੇ ਕੁਛ ਨਹੀਂ ਕਰਾ
ਨਾ
ਨਾ ਨਾ,
ਤਾਂ।
ਕੁਛ ਨਹੀਂ ਲਾਤਾ ਹੋਰ ਨਹੀਂ, ਉਹਦੇ ਕੋਈ
ਠੀਕ ਆ।
ਕਹੀਂ ਲਿਆ ਜਾ ਕੇ ਕੱਢ ਲੈਣੇ, ਕਹੀਂ ਲਿਆ ਜਾ ਕੇ।
ਉਹੀ ਕਰ ਲੈਂਦੇ ਆ ਜਾਂ ਕਹੀ ਨਾ ਕਰ।
ਹਾਂ ਵੀ ਆ ਸੰਗਲ ਦੀ ਦਾ ਵਾ ਖੜਾ ਰਹਿੰਦੇ।
ਉਹ ਟੈਨਸ਼ਨ ਨਾ ਮੰਨੋ, ਆਪਾਂ ਕੋਈ ਨੀ ਦਾਬੂ ਲਾ ਕੇ ਚੱਕ ਲਾਂਗੇ, ਤਾਂ ਐਡੀ ਕਿੱਡੀ ਗੱਲ ਆ, ਇਹ ਲੱਕੜ ਲਿਆਵਾਂਗੇ।
ਕੀ ਪਾਏਗਾ? ਕਾਹ ਪਾਏਗਾ? ਫੱਟੀ ਜਾ।
ਹੁੱਕ ਚ, ਹੁੱਕ ਚ, ਹੁੱਕ ਚ।
ਕਿੰਨੇ ਪਾਏਗਾ? ਲਾਭ ਲੋ ਪਾ, ਲਾਭ ਲੋ, ਲਾਭ ਲੋ ਪਾ।
ਇਹਨੂੰ ਬੰਦ ਕਰਦਾ।
ਉਹ ਸੰਗਲ ਨਿਕਲ ਗਿਆ, ਆਹ ਸੰਗਲ ਨਿਕਲ ਗਿਆ, ਨਿਕਲ ਆਈ।
ਆ ਸਾਈਕਲ ਸਿੱਧਾ ਹੋਇਆ ਪਿਆ।
ਮੰਨ ਕੋਲ ਬੰਦਾ ਲੈ ਕੇ ਇਹਨੂੰ ਜਾਣ ਤੁਰ ਪੈਣਾ, ਇਹਨੂੰ ਘਰੇ ਟੋਕੋ ਲੰਬੀ ਕੁਛ ਨਹੀਂ ਹੁੰਦਾ ਇਹਨੂੰ।
ਮੈਂ ਕਹਿੰਦਾ ਕੀਪ ਕੱਢਣ ਦੇ, ਚੱਕ ਲਾਂਗੇ।
ਚੱਕੇ ਜੇ ਟਰਾਲੀ ਚ ਲੈ ਜਾਣਾ ਤਾਂ।
ਆ ਕੀਪ ਕੱਢੀਏ ਪਹਿਲਾਂ ਫਿਰ। ਖੜੇ ਖੜੇ, ਡੰਡਾ ਨਿਕਲ ਜਾਣਾ, ਸਾਰੇ ਨਿਕਲ ਜੂ।
ਆ ਇਕੱਲਾ ਹੀ ਖੜਾ ਇੱਧਰ ਬੰਦਾ ਹੀ।
ਆਹ ਨੂੰ ਖਿੱਚ ਗਈ। ਹਾਂ, ਤੂੰ ਨਿਕਲ ਗਈ, ਨਿਕਲ ਗਈ ਸੌਖੀ। ਹੈਲੋ, ਮੈਂ ਤੈਨੂੰ ਆਖਿਆ ਸੀ। ਹੈਲੋ,
ਖਿੱਚੋ ਗੋਰੇ, ਖਿੱਚੋ ਮਾੜਾ ਜਿਹਾ।
ਠੀਕ ਹੈ, ਬਸ ਮੈਂ ਤਾਂ ਆ ਗਿਆ 15-20 ਮਿੰਟ ਤੇਰੇ ਕੋਲ ਤਿਆਰ ਆ। ਆਓ ਸਪੇਸ ਕਰਨੇ ਕੱਟ ਕੇ ਰੱਖ ਇਹਨੂੰ।
ਹਲਾਈ ਚਲੋ, ਹਲਾਈ ਚਲੋ, ਹਲਾਈ ਚਲੋ।
ਇਹਦੇ ਲਈ ਕੱਢਾਂ ਮੈਂ।
ਹਲਾ ਹਲਾ, ਨਹੀਂ ਤੂੰ ਨਾ ਕੱਢੀ, ਹਲਾ ਹਲਾ ਹਲਾ। ਜਿਹੜਾ ਟਰੈਕਟਰ ਤੇ ਗੁੱਡੀਆਂ ਵਾਲੇ ਨਾ ਫੇਰ ਤਾਂ ਹੀ ਦਵਾਲਾ ਤੇ ਸਲਿੱਪ ਮਾਰੀ ਜਾਂਦਾ ਫੇਰ ਨਹੀਂ।
ਹਾਂ,
ਇੱਥੇ ਗਾਰਾ ਸੀ ਭੈਣ ਦੀ ਲੰਦੇ, ਇੱਥੇ ਤਾਂ ਸਕੀ 50 ਵੇਚੀ ਤਾਂ ਠੀਕ ਆ ਵੇ।
ਇੱਥੇ ਟਾਇਰ ਜਦੋਂ ਗੋਲ ਹੋ ਜਾਂਦਾ, ਕਿੱਡਾ ਮਰਜ਼ੀ ਟਰੈਕਟਰ ਹੋਵੇ, ਕੱਢਦੇ ਨਹੀਂ।
ਕੋਈ ਹੋਵੇ 100 ਗ੍ਰਾਮ ਪਾਈ ਫਿਰ।
ਲੱਗੇ ਖੜੇ
ਹੂੰ।
ਖੜੇ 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 ਖੜੇ, ਬਸ ਨਿਕਲ ਗਈ, ਨਿਕਲ ਗਈ।
ਚੱਕ।
ਕੀਪ ਮਗਰ ਲੈ ਕੇ ਚੱਲੋ ਹੁਣ ਚੱਕ ਕੇ।
ਮੈਂ ਤਾਂ ਤੁਹਾਨੂੰ ਐਂ ਕਹਿਣਾ, ਕੀਪ ਪਾਓ ਟਰੈਕਟਰ ਮੋੜ, ਪਹਿਲਾਂ ਕੀਪ ਘਰ ਛੱਡ ਕੇ ਆਓ।
ਹਾਂ।
ਹੋਰ ਐ ਬਾਂਝ ਕਰ ਰੱਖਿਆ ਇਹਨੂੰ।
ਨਾ ਬਸ ਕਿਰਾਇਆ ਕਰਕੇ ਇਹਨੂੰ ਇੱਧਰ ਸਾਈਡ ਤੇ ਕਰ ਦਿਓ।
ਹਾਂ। ਹਾਂ, ਮੁੜ ਕੇ ਪਾ ਕੇ ਲੈ ਜਾਂਗੇ।
ਇਹਨੂੰ ਤਾਂ ਬਾਅਦ ਚ ਵੀ ਲੈ ਜਾਂਗੇ।
ਹਾਂ, ਚੱਕੋ ਕੀਪ, ਚੱਕੋ ਕੀਪ, ਕੀਪ ਹੋਤੇ ਕਢਾਓ, ਉਹਲੇ ਕਢਾਓ ਲੋਕਾਂ ਤੋਂ।
ਹਾਂ।
ਮੰਨ ਜਾ ਮੇਰੀ ਗੱਲ।
ਜਾਂ ਤੂੰ।
ਇਹ ਤਾਂ ਮਸ਼ੀਨ ਡਿੱਗ ਪਈ ਥੱਲੇ, ਉਹਦੇ ਥੱਲੇ ਮਸ਼ੀਨ ਡਿੱਗ ਪਈ।
ਕੋਈ ਨਾ, ਘਬਰਾਣਾ, ਕੋਈ ਨਾ, ਘਬਰਾਈ ਜਾਂਦੇ। ਚਾਰ ਵਾਲੀ।
ਚਾਰ ਵਾਲੀ। ਗੁਟਕਾ ਕੱਢਦਾ ਸੀ।
ਤੇ ਦੱਸ ਤਾਂ ਜਾਂਦਾ ਵੀ ਲਈ ਆਉਣੇ ਆ।
ਬੱਚਾ ਕਹਿੰਦਾ ਗੁਟਕਾ ਕੱਢਦਾ ਸੀ ਉਹ ਕਰਕੇ।
ਉਹ ਭੂਪਣਾ ਵਿੰਗਾ ਹੋ ਗਿਆ ਮਾੜਾ ਜਿਹਾ ਉਹਦਾ ਓਏ।
ਹੋਰ ਹੁਣ ਉਹ ਚੱਕਾਂਗੇ।
ਹੋਰ ਤਾਂ ਕੱਢ ਲਾਂਗੇ। ਇਹਨੂੰ ਐ ਨੂੰ ਕਰ ਦੇ, ਜਾਊਗਾ। ਦੂਜੇ ਲੋਟ ਮੋੜ।